ਉਹ ਕਹਿੰਦੇ ਪੰਜ ਜਾਂ ਸੱਤ ਬੰਦੇ ਆ ਜਾਓ, ਮੈਂ ਕਿਹਾ ਰਾਏ ਕਰਾਂਗੇ।
ਸਿਮਰਨਜੀਤ ਸਿੰਘ ਬੈਂਸ ਤੇ ਲੱਗੇ ਬਲਾਤਕਾਰ ਦੇ ਇਲਜ਼ਾਮਾਂ ਨੂੰ ਲੈ ਕੇ ਲਗਾਤਾਰ ਸਿਆਸਤ ਗਰਮਾਉਂਦੀ ਜਾ ਰਹੀ ਹੈ ਤੇ ਹੁਣ ਇਸ ਨੂੰ ਲੈ ਕੇ ਜਿੱਥੇ ਇੱਕ ਪਾਸੇ ਅਕਾਲੀ ਦਲ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ, ਉੱਥੇ ਹੀ ਭਾਜਪਾ ਵੱਲੋਂ ਵੀ ਅੱਜ ਲੁਧਿਆਣਾ ਕਮਿਸ਼ਨਰ ਦਫ਼ਤਰ ਦੇ ਬਾਹਰ ਮਹਿਲਾ ਵਿੰਗ ਨੇ ਇਕਜੁੱਟ ਹੋ ਕੇ ਜੰਮ ਕੇ ਕਾਂਗਰਸ ਅਤੇ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਪ੍ਰਦਰਸ਼ਨ ਕੀਤਾ ਹੈ ਅਤੇ ਕਿਹਾ ਹੈ ਕਿ ਪੁਲਿਸ ਕਮਿਸ਼ਨਰ ਇਸ ਮਾਮਲੇ ਵਿੱਚ ਹਾਲੇ ਤੱਕ ਕੋਈ ਕਾਰਵਾਈ ਨਹੀਂ ਕਰ ਪਾ ਰਹੇ ਨੇ, ਜਿਸ ਤੋਂ ਜ਼ਾਹਿਰ ਹੈ ਕਿ ਬੈਂਸ ਨੂੰ ਕਿਤੇ ਨਾ ਕਿਤੇ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਰ ਰਹੀ ਸੀ ਜਾਂਚ, ਉਸ ਦਾ ਤਬਾਦਲਾ ਕਰ ਦਿੱਤਾ ਗਿਆ, ਹਜੇ ਤੱਕ ਐਫ ਆਈ ਆਰ ਨਹੀਂ ਹੋਈ।
ਦੇਖੋ, ਬੜੀ ਹੈਰਾਨੀ ਹੈ ਇਸ ਗੱਲ ਦੀ, ਇੱਕ ਲੇਡੀ ਦੇ ਨਾਲ ਉਹ ਵਿਚਾਰੀ ਦਰ ਦਰ ਤੇ ਉੱਤੇ ਭਟਕ ਰਹੀ ਹੈ, ਲੇਕਿਨ ਉਹਦੀ ਸੁਣਵਾਈ ਨਹੀਂ ਹੋ ਰਹੀ।
ਅੱਜ ਅਕਾਲੀ ਦਲ ਵੱਲੋਂ ਧਰਨਾ ਲਾਇਆ ਗਿਆ।
ਪਹਿਲਾਂ ਵੀ ਬੜੇ ਬਲਾਤਕਾਰੀ ਬਲਾਤਕਾਰ ਹੋਏ ਨੇ, ਉਦੋਂ ਵਿਚਾਰੀਆਂ ਲੜਕੀਆਂ ਧੱਕੇ ਖਾਂਦੀਆਂ ਫਿਰਦੀਆਂ ਰਹੀਆਂ। ਹੁਣ ਫੇਰ ਇਹ ਲੇਡੀ ਵਿਚਾਰੀ ਧੱਕੇ ਖਾਂਦੀ ਫਿਰਦੀ ਹੈ, ਕੋਈ ਨਾ ਪਰਚਾ ਰਜਿਸਟਰ ਹੋ ਰਿਹਾ, ਨਾ ਕੋਈ ਹੋਰ ਸੁਣਵਾਈ ਹੋ ਰਹੀ ਹੈ। ਮੈਂ ਸਮਝਦਾ ਵੀ ਇਹੋ ਜਿਹਾ ਭੈੜਾ ਰਾਜ ਕੋਈ ਹੋ ਨਹੀਂ ਸਕਦਾ। ਇਹ ਸਾਰੇ ਇੱਕ ਦੂਜੇ ਨਾਲ ਰਲੇ ਹੋਏ ਨੇ, ਲੇਕਿਨ ਜਿਹੜੇ ਪੰਜਾਬ ਦੇ ਲੋਕ ਨੇ ਬੜੇ ਅਣਖੀਲੇ ਨੇ, ਇਹ ਇਨਸਾਫ ਲੈ ਕੇ ਰਹਿਣਗੇ।
ਢਿੱਲੋਂ ਸਾਹਿਬ, ਲੱਗਦਾ ਕਿ ਪੋਲੀਟੀਕਲ ਦਬਾਅ ਵੀ ਕਿਤੇ ਨਾ ਕਿਤੇ ਹੈਗਾ?
ਪੈ ਰਿਹਾ ਜੀ, ਪੈ ਰਿਹਾ, ਬਿਲਕੁਲ ਪੈ ਰਿਹਾ, ਹੰਡਰਡ ਪਰਸੈਂਟ ਪੈ ਰਿਹਾ।
ਅਗਲੀ ਰਣਨੀਤੀ ਕੀ ਰਹੇਗੀ? ਪਹਿਲਾਂ ਵੀ
ਅਗਲੀ ਰਣਨੀਤੀ ਸਾਡੀ ਪਾਰਟੀ ਬਣਾਊਗੀ।
ਅੱਜ ਮੰਗ ਪੱਤਰ ਦੇਣ ਆਏ ਹੋ, ਕੀ ਮੰਗ ਕੀਤੀ ਜਾਏਗੀ?
ਅਸੀਂ ਧਰਨਾ ਦੇਣਾ ਹੈ ਤੇ ਮੰਗ ਪੱਤਰ ਦੇਣਾ ਹੈ।
ਸਰ, ਕੀ ਮੰਗ ਕੀਤੀ ਗਈ ਹੈ ਕਿ ਐਫ ਆਈ ਆਰ
ਔਰ ਇਹੀ ਐਫ ਆਈ ਦਰਜ ਕਰੋ।
ਕਰੋ।
ਮੈਡਮ, ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਕਿਉਂ ਕੀਤਾ ਜਾ ਰਿਹਾ ਤੁਹਾਨੂੰ?
ਅੱਜ ਅਸੀਂ ਜਿਹੜੇ ਆਤਮ ਨਗਰ ਹਲਕੇ ਦੇ ਸਿਮਰਜੀਤ ਸਿੰਘ ਬੈਂਸ ਬਲਾਤਕਾਰੀ ਐਮਐਲਏ, ਜਿਨ੍ਹਾਂ ਨੇ ਇੱਕ ਲੇਡੀ ਦਾ ਸ਼ੋਸ਼ਣ ਕੀਤਾ ਹੈ, ਉਹਦੇ ਖਿਲਾਫ ਅਸੀਂ ਸੀਪੀ ਸਾਹਿਬ ਨੂੰ ਮੈਮੋਰੈਂਡਮ ਦੇਣ ਜਾ ਰਹੇ ਹਾਂ, ਕਿਉਂਕਿ ਹਜੇ ਤੱਕ ਉਹਨਾਂ ਦੇ ਖਿਲਾਫ ਕੋਈ ਵੀ ਐਫ ਆਈ ਆਰ ਦਰਜ ਨਹੀਂ ਹੋਈ। ਬੰਦਾ ਜੋ ਵੀ ਮਾਮਲਾ ਸੀ, ਉਹਨਾਂ ਤੇ ਕੁਝ ਵੀ ਦਰਜ ਨਹੀਂ ਕੀਤਾ ਗਿਆ।
ਕੀ ਲੱਗਦਾ ਇਹਦੇ ਪਿੱਛੇ ਕੀ ਰਾਜ਼ ਹੈ, ਕੀ ਕਾਰਨ ਹੈ?
ਇਸ ਦੇ ਪਿੱਛੇ ਇਹ ਰਾਜ ਹੈ ਕਿ ਇੱਕ ਤਾਂ ਉਹ ਵਿਧਾਇਕ ਨੇ, ਆਮ ਜਨਤਾ ਨੂੰ ਇਹੀ ਲੱਗ ਰਿਹਾ ਹੈ ਕਿ ਉਹ ਆਪਣੀ ਕੋਈ ਪਾਵਰ ਯੂਜ਼ ਕਰ ਰਹੇ ਨੇ। ਬਾਕੀ ਕਾਂਗਰਸ ਸਰਕਾਰ, ਕੈਪਟਨ ਸਰਕਾਰ ਉਹਨਾਂ ਨਾਲ ਮਿਲੀ ਹੋਈ ਹੈ। ਜੇ ਕਿਤੇ ਆਊਟ ਆਫ ਸਟੇਟ ਦੇ ਵਿੱਚ ਕੋਈ ਬਲਾਤਕਾਰ ਹੁੰਦਾ ਹੈ ਤਾਂ ਉਹਨਾਂ ਦੀ ਮਹਿਲਾ ਮੋਰਚਾ ਵੀ ਸਾਡੇ ਦਫ਼ਤਰ ਜਾਂ ਕਿਤੇ ਵੀ ਆ ਕੇ ਧਰਨੇ ਦਿੰਦੀ ਹਨ। ਹੁਣ ਜਦੋਂ ਲੁਧਿਆਣੇ ਦੇ ਵਿੱਚ ਇਹ ਕੁਝ ਹੋਇਆ ਹੈ ਤਾਂ ਉਹ ਕੋਈ ਵੀ ਉਹਨਾਂ ਨੇ ਕੋਈ ਵੀ ਐਕਸ਼ਨ ਨਹੀਂ ਲਿੱਤਾ। ਕਾਂਗਰਸ ਸਰਕਾਰ ਤੇ ਕੈਪਟਨ ਸਰਕਾਰ ਦੀ ਮਿਲੀ ਭਗਤੀ ਦੇ ਹੋਣ ਦੇ ਕਾਰਨ ਸਿਮਰਜੀਤ ਸਿੰਘ ਬੈਂਸ ਬਲਾਤਕਾਰੀ ਐਮਐਲਏ ਤੇ ਕੋਈ ਵੀ ਐਕਸ਼ਨ ਨਹੀਂ ਲਿੱਤਾ ਜਾ ਰਿਹਾ।
ਕਦ ਤੱਕ ਮੋਰਚਾ ਚੱਲੂਗਾ?
ਮੈਡਮ, ਜਿਹੜੇ ਜਾਂਚ ਕਰ ਰਹੇ ਸੀ ਮੈਡਮ ਮੈਡਮ ਜਿਹੜੇ ਜਾਂਚ ਕਰ ਰਹੇ ਸੀ ਅਫਸਰ, ਉਹਨਾਂ ਦਾ ਤਬਾਦਲਾ ਕਰ ਦਿੱਤਾ ਗਿਆ। ਤੁਹਾਨੂੰ ਲੱਗਦਾ ਕਿ ਜਾਂਚ ਪ੍ਰਭਾਵਿਤ ਹੋ ਜਾਏਗੀ?
ਹਾਂਜੀ, ਜਿਹੜਾ ਇੱਕ ਕੋਈ ਆਫੀਸਰ ਜਾਂਚ ਕਰਦਾ ਹੈ, ਉਹਨੂੰ ਉਸੇ ਕਰਕੇ ਹਟਾਇਆ ਜਾਂਦਾ ਹੈ ਕਿ ਜਾਂਚ ਪ੍ਰਭਾਵਿਤ ਹੋਵੇ, ਨਵੇਂ ਨੂੰ ਰਿਕਰੂਟਮੈਂਟ ਕਰਨ ਦੇ ਵਿੱਚ ਥੋੜਾ ਟਾਈਮ ਲੱਗਦਾ ਹੈ, ਉਹਨੂੰ ਮਾਮਲੇ ਨੂੰ ਸਮਝਣ ਦੇ ਵਿੱਚ ਟਾਈਮ ਲੱਗਦਾ ਹੈ। ਸਾਰਾ ਹੀ ਸਰਕਾਰ ਦੀ ਮਿਲੀ ਭਗਤ ਦੇ ਨਾਲ ਚੱਲ ਰਿਹਾ ਹੈ। ਸਾਡੀ ਪੁਰਜੋਰ ਅਪੀਲ ਹੈ ਕਿ ਇਸ ਤੇ ਤੱਥਾਂ ਦੇ ਆਧਾਰ ਤੇ ਜੋ ਵੀ ਉਸ ਲੇਡੀ ਦਾ ਸ਼ੋਸ਼ਣ ਹੋਇਆ ਹੈ, ਤਾਂ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਤੁਸੀਂ ਬਣਦੀ ਕਾਰਵਾਈ ਕੀਤੀ ਜਾਵੇ ਤੇ ਐਫ ਆਈ ਆਰ ਦਰਜ ਕੀਤੀ
ਜੇਕਰ
ਵੀ ਹੁਣ ਅਗਲੀ ਰਣਨੀਤੀ
ਜਾਵੇ।
ਨਹੀਂ ਹੁੰਦੀ ਤਾਂ ਕੀ ਕਰੋਗੇ ਇਸ ਤੋਂ ਬਾਅਦ, ਜੇਕਰ ਨਹੀਂ ਹੁੰਦੀ?
ਕੀ ਰਹੇਗੀ? ਕੀ ਅਗਲੀ ਰਣਨੀਤੀ ਕੀ ਰਹੇਗੀ ਜੀ?
ਜੇ ਨਹੀਂ ਹੁੰਦੀ ਤਾਂ ਅਸੀਂ ਧਰਨੇ ਲਾਵਾਂਗੇ। ਆਪਣਾ ਭਾਰਤੀ ਜਨਤਾ ਪਾਰਟੀ ਮਹਿਲਾ ਮੋਰਚਾ ਪਿੱਛੇ ਨਹੀਂ ਹਟੇਗੀ। ਉਸ ਲੇਡੀ ਨੂੰ ਅਸੀਂ ਨਾਲ ਲੈ ਕੇ ਸੀਪੀ ਦਫ਼ਤਰ ਦੇ ਵਿੱਚ ਦੁਬਾਰਾ ਆਵਾਂਗੇ ਜੇ ਸਾਡੀ ਮੰਗ ਪੂਰੀ ਨਹੀਂ ਹੁੰਦੀ।
ਠੀਕ ਹੈ।